ਦੇਖਿਆ ਵੀ ਚੋਏ 'ਚ ਕੁਝ ਅ, ਗਾਂ ਵਰਗੀ ਚੀਜ਼ ਜਾਂ ਇਹਨਾਂ ਨੂੰ ਹਿਰਨ ਦਾ ਭੁਲੇਖਾ ਪਿਆ ਵੀ ਹਿਰਨ ਆ। ਇਹਨਾਂ ਨੇ ਇੰਸਪੈਕਟਰ ਸਾਹਿਬ ਨੂੰ ਸੂਚਿਤ ਕੀਤਾ ਵੀ ਐਵੇਂ ਕਰਕੇ ਗੱਲ ਹੋ ਗਈ, ਚੋਏ 'ਚ ਜਾਨਵਰ ਗਿਰਿਆ ਪਿਆ। ਸਰ ਨੇ ਨਾਲ ਦੇ ਨਾਲ ਮੇਰੇ ਨਾਲ ਤਾਲਮੇਲ ਕੀਤਾ ਤੇ ਟੀਮ ਨੂੰ ਅਲਰਟ ਕੀਤਾ ਵੀ ਇਹਦੀ ਹੈਲਪ ਕਰਨੀ ਹੈ, ਜਿਵੇਂ ਮਰਜ਼ੀ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਸਵੇਰੇ ਸਾਡੇ ਮੁਲਾਜ਼ਮਾਂ ਨੇ ਨਾ ਦੇਖਿਆ ਵੀ ਚੋਏ 'ਚ ਕੁਝ ਅ, ਗਾਂ ਵਰਗੀ ਚੀਜ਼ ਜਾਂ ਇਹਨਾਂ ਨੂੰ ਹਿਰਨ ਦਾ ਭੁਲੇਖਾ ਪਿਆ ਵੀ ਹਿਰਨ ਆ। ਇਹਨਾਂ ਨੇ ਇੰਸਪੈਕਟਰ ਸਾਹਿਬ ਨੂੰ ਸੂਚਿਤ ਕੀਤਾ ਵੀ ਐਵੇਂ ਕਰਕੇ ਗੱਲ ਹੋ ਗਈ, ਚੋਏ 'ਚ ਜਾਨਵਰ ਗਿਰਿਆ ਪਿਆ। ਸਾਡੇ ਇੰਸਪੈਕਟਰ ਸਾਹਿਬ ਨੇ ਨਾਲ ਦੇ ਨਾਲ ਮੇਰੇ ਨਾਲ ਤਾਲਮੇਲ ਕੀਤਾ ਤੇ ਟੀਮ ਨੂੰ ਅਲਰਟ ਕੀਤਾ ਵੀ ਇਹਦੀ ਹੈਲਪ ਕਰਨੀ ਹੈ, ਜਿਵੇਂ ਮਰਜ਼ੀ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਫਿਰ ਅਸੀਂ ਨਾਲ ਦੀ ਨਾਲ ਅਸੀਂ ਪੂਰੀ ਟੀਮ ਲੈ ਕੇ ਆ, ਸਾਡਾ ਮੁੰਡਾ ਜੀਸੀਬੀ ਵਾਲਾ ਏ, ਇਹਨੂੰ ਅਲਰਟ ਬੁਲਾਇਆ, ਰੱਸੇ ਮੰਗਾਏ, ਪੂਰੇ ਦੋ ਤਿੰਨ ਘੰਟੇ ਲੱਗ ਗਏ ਜੀ। ਸਾਢੇ ਅੱਠ ਤੋਂ ਲੈ ਕੇ ਮੈਨੂੰ ਲੱਗ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਅਸੀਂ ਇਹਨੂੰ ਬਾਹਰ ਕੱਢ ਲਿਆ।
ਠੀਕ, ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ?
ਅਗਲੀ ਕਾਰਵਾਈ ਜੀ, ਹੁਣ ਅਸੀਂ ਵਨ ਵਿਭਾਗ ਡਾਕਟਰ ਸਾਹਿਬ ਨੂੰ ਫੋਨ ਕਰਿਆ, ਡਾਕਟਰ ਸਾਹਿਬ ਟੀਮ ਭੇਜ ਰਹੇ ਨੇ, ਫਿਰ ਉਹ ਦੇਖਦੇ ਉਹਨਾਂ ਦੇ ਅੱਗੇ ਕੀ ਉਹਨਾਂ ਦੀ ਕਾਰਵਾਈ ਹੁੰਦੀ ਹੈ ਜੀ।
ਠੀਕ।
ਦੇਖਿਆ ਵੀ ਚੋਏ 'ਚ ਕੁਝ ਅ, ਗਾਂ ਵਰਗੀ ਚੀਜ਼ ਜਾਂ ਇਹਨਾਂ ਨੂੰ ਹਿਰਨ ਦਾ ਭੁਲੇਖਾ ਪਿਆ ਵੀ ਹਿਰਨ ਆ। ਇਹਨਾਂ ਨੇ ਇੰਸਪੈਕਟਰ ਸਾਹਿਬ ਨੂੰ ਸੂਚਿਤ ਕੀਤਾ ਵੀ ਐਵੇਂ ਕਰਕੇ ਗੱਲ ਹੋ ਗਈ, ਚੋਏ 'ਚ ਜਾਨਵਰ ਗਿਰਿਆ ਪਿਆ। ਸਰ ਨੇ ਨਾਲ ਦੇ ਨਾਲ ਮੇਰੇ ਨਾਲ ਤਾਲਮੇਲ ਕੀਤਾ ਤੇ ਟੀਮ ਨੂੰ ਅਲਰਟ ਕੀਤਾ ਵੀ ਇਹਦੀ ਹੈਲਪ ਕਰਨੀ ਹੈ, ਜਿਵੇਂ ਮਰਜ਼ੀ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਸਵੇਰੇ ਸਾਡੇ ਮੁਲਾਜ਼ਮਾਂ ਨੇ ਨਾ ਦੇਖਿਆ ਵੀ ਚੋਏ 'ਚ ਕੁਝ ਅ, ਗਾਂ ਵਰਗੀ ਚੀਜ਼ ਜਾਂ ਇਹਨਾਂ ਨੂੰ ਹਿਰਨ ਦਾ ਭੁਲੇਖਾ ਪਿਆ ਵੀ ਹਿਰਨ ਆ। ਇਹਨਾਂ ਨੇ ਇੰਸਪੈਕਟਰ ਸਾਹਿਬ ਨੂੰ ਸੂਚਿਤ ਕੀਤਾ ਵੀ ਐਵੇਂ ਕਰਕੇ ਗੱਲ ਹੋ ਗਈ, ਚੋਏ 'ਚ ਜਾਨਵਰ ਗਿਰਿਆ ਪਿਆ। ਸਾਡੇ ਇੰਸਪੈਕਟਰ ਸਾਹਿਬ ਨੇ ਨਾਲ ਦੇ ਨਾਲ ਮੇਰੇ ਨਾਲ ਤਾਲਮੇਲ ਕੀਤਾ ਤੇ ਟੀਮ ਨੂੰ ਅਲਰਟ ਕੀਤਾ ਵੀ ਇਹਦੀ ਹੈਲਪ ਕਰਨੀ ਹੈ, ਜਿਵੇਂ ਮਰਜ਼ੀ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਫਿਰ ਅਸੀਂ ਨਾਲ ਦੀ ਨਾਲ ਅਸੀਂ ਪੂਰੀ ਟੀਮ ਲੈ ਕੇ ਆ, ਸਾਡਾ ਮੁੰਡਾ ਜੀਸੀਬੀ ਵਾਲਾ ਏ, ਇਹਨੂੰ ਅਲਰਟ ਬੁਲਾਇਆ, ਰੱਸੇ ਮੰਗਾਏ, ਪੂਰੇ ਦੋ ਤਿੰਨ ਘੰਟੇ ਲੱਗ ਗਏ ਜੀ। ਸਾਢੇ ਅੱਠ ਤੋਂ ਲੈ ਕੇ ਮੈਨੂੰ ਲੱਗ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਅਸੀਂ ਇਹਨੂੰ ਬਾਹਰ ਕੱਢ ਲਿਆ।
ਠੀਕ, ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ?
ਅਗਲੀ ਕਾਰਵਾਈ ਜੀ, ਹੁਣ ਅਸੀਂ ਵਨ ਵਿਭਾਗ ਡਾਕਟਰ ਸਾਹਿਬ ਨੂੰ ਫੋਨ ਕਰਿਆ, ਡਾਕਟਰ ਸਾਹਿਬ ਟੀਮ ਭੇਜ ਰਹੇ ਨੇ, ਫਿਰ ਉਹ ਦੇਖਦੇ ਉਹਨਾਂ ਦੇ ਅੱਗੇ ਕੀ ਉਹਨਾਂ ਦੀ ਕਾਰਵਾਈ ਹੁੰਦੀ ਹੈ ਜੀ।
ਠੀਕ।
ਦੇਖਿਆ ਵੀ ਚੋਏ 'ਚ ਕੁਝ ਅ, ਗਾਂ ਵਰਗੀ ਚੀਜ਼ ਜਾਂ ਇਹਨਾਂ ਨੂੰ ਹਿਰਨ ਦਾ ਭੁਲੇਖਾ ਪਿਆ ਵੀ ਹਿਰਨ ਆ। ਇਹਨਾਂ ਨੇ ਇੰਸਪੈਕਟਰ ਸਾਹਿਬ ਨੂੰ ਸੂਚਿਤ ਕੀਤਾ ਵੀ ਐਵੇਂ ਕਰਕੇ ਗੱਲ ਹੋ ਗਈ, ਚੋਏ 'ਚ ਜਾਨਵਰ ਗਿਰਿਆ ਪਿਆ। ਸਰ ਨੇ ਨਾਲ ਦੇ ਨਾਲ ਮੇਰੇ ਨਾਲ ਤਾਲਮੇਲ ਕੀਤਾ ਤੇ ਟੀਮ ਨੂੰ ਅਲਰਟ ਕੀਤਾ ਵੀ ਇਹਦੀ ਹੈਲਪ ਕਰਨੀ ਹੈ, ਜਿਵੇਂ ਮਰਜ਼ੀ ਇਹਨਾਂ ਨੂੰ ਬਾਹਰ ਕੱਢਿਆ ਜਾਵੇ।
ਸਵੇਰੇ ਸਾਡੇ ਮੁਲਾਜ਼ਮਾਂ ਨੇ ਨਾ ਦੇਖਿਆ ਵੀ ਚੋਏ 'ਚ ਕੁਝ ਅ, ਗਾਂ ਵਰਗੀ ਚੀਜ਼ ਜਾਂ ਇਹਨਾਂ ਨੂੰ ਹਿਰਨ ਦਾ ਭੁਲੇਖਾ ਪਿਆ ਵੀ ਹਿਰਨ ਆ। ਇਹਨਾਂ ਨੇ ਇੰਸਪੈਕਟਰ ਸਾਹਿਬ ਨੂੰ ਸੂਚਿਤ ਕੀਤਾ ਵੀ ਐਵੇਂ ਕਰਕੇ ਗੱਲ ਹੋ ਗਈ, ਚੋਏ 'ਚ ਜਾਨਵਰ ਗਿਰਿਆ ਪਿਆ। ਸਾਡੇ ਇੰਸਪੈਕਟਰ ਸਾਹਿਬ ਨੇ ਨਾਲ ਦੇ ਨਾਲ ਮੇਰੇ ਨਾਲ ਤਾਲਮੇਲ ਕੀਤਾ ਤੇ ਟੀਮ ਨੂੰ ਅਲਰਟ ਕੀਤਾ ਵੀ ਇਹਦੀ ਹੈਲਪ ਕਰਨੀ ਹੈ, ਜਿਵੇਂ ਮਰਜ਼ੀ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਫਿਰ ਅਸੀਂ ਨਾਲ ਦੀ ਨਾਲ ਅਸੀਂ ਪੂਰੀ ਟੀਮ ਲੈ ਕੇ ਆ, ਸਾਡਾ ਮੁੰਡਾ ਜੀਸੀਬੀ ਵਾਲਾ ਏ, ਇਹਨੂੰ ਅਲਰਟ ਬੁਲਾਇਆ, ਰੱਸੇ ਮੰਗਾਏ। ਪੂਰੇ ਦੋ ਤਿੰਨ ਘੰਟੇ ਲੱਗ ਗਏ ਜੀ। ਸਾਢੇ ਅੱਠ ਤੋਂ ਲੈ ਕੇ ਮੈਨੂੰ ਲੱਗ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਅਸੀਂ ਇਹਨੂੰ ਬਾਹਰ ਕੱਢ ਲਿਆ।
ਠੀਕ, ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ?
ਅਗਲੀ ਕਾਰਵਾਈ ਜੀ, ਹੁਣ ਅਸੀਂ ਵਨ ਵਿਭਾਗ ਡਾਕਟਰ ਸਾਹਿਬ ਨੂੰ ਫੋਨ ਕਰਿਆ, ਡਾਕਟਰ ਸਾਹਿਬ ਟੀਮ ਭੇਜ ਰਹੇ ਨੇ, ਫਿਰ ਉਹ ਦੇਖਦੇ ਉਹਨਾਂ ਦੇ ਅੱਗੇ ਕੀ ਉਹਨਾਂ ਦੀ ਕਾਰਵਾਈ ਹੁੰਦੀ ਹੈ ਜੀ।
ਠੀਕ।